ਉਦੈਵੀਰ, ਪਹਿਲੋਂ ਤਾਂ ਲੱਗਦਾ ਸੀ ਕਿ ਜਤਿੰਦਰ ਕੌਰ ਤੁਹਾਡੇ ਮਾਤਾ ਜਿੱਤ ਰਹੇ ਨੇ, ਕੀ ਬਣਿਆ ਇੱਕਦਮ, ਕੀ ਹੋਇਆ?
ਦੇਖੋ ਜੀ, ਸਭ ਤੋਂ ਵੱਡਾ ਜਿਹੜਾ ਕਾਰਨ ਬਣਿਆ ਇਹਦੇ ਵਿੱਚ ਉਹ ਆ ਸੀਗਾ ਕਿ ਮੌਜੂਦਾ ਸਰਕਾਰ ਹੁੰਦਿਆਂ ਤੇ ਉੱਥੋਂ ਦੇ ਕੈਂਡੀਡੇਟ ਨੂੰ ਜਿਹੜੇ ਗੁੰਡਿਆਂ ਦਾ ਸਾਥ ਲੈਣਾ ਪਿਆ, ਕਿਉਂਕਿ ਤੁਸੀਂ ਗੱਲ ਕੀਤੀ ਕਿ ਪਹਿਲੇ 8 ਰਾਉਂਡ ਲੀਡ ਕਰ ਰਹੇ ਸੀ, ਉਹ ਲੀਡ ਪਹਿਲੀ ਆ ਕੇ ਡਿੱਗੀ ਜਦੋਂ ਇੱਥੋਂ ਦਾ ਇੱਕ ਗੁੰਡਾ ਹੈ ਜੱਗੂ, ਉਹਦੇ ਪਿੰਡ ਦਾ ਜਦੋਂ ਜ਼ੋਨ ਆਉਂਦਾ ਨਾ। ਉਹਦੇ ਵਿੱਚ
ਤੁਸੀਂ ਜੱਗੂ ਭਗਵਾਨਪੁਰੀਆ ਗੈਂਗਸਟਰ ਦੀ ਗੱਲ ਕਰ ਰਹੇ ਜੇ?
ਬਿਲਕੁਲ ਜੀ, ਉਹਦਾ ਪਿੰਡ ਸਾਡੇ ਹਲਕੇ 'ਚ ਪੈਂਦਾ। ਉਹਦੇ ਆਪਦੇ ਪਿੰਡ 'ਚੋਂ ਕਾਂਗਰਸ 200 ਵੋਟ ਤੇ ਹਾਰੀ ਹੈ। ਉਹਦੇ ਸਾਰੇ ਨਾਲ ਦੇ ਪਿੰਡ 'ਚ ਪੁਰਾਣਾ ਗੜ੍ਹ ਹੁੰਦਾ ਸੀ ਉਹ।
ਅੱਛਾ।
ਪਰ ਉਹ ਟਾਈਮ 'ਚ ਅਸੀਂ ਪੁਲਿਸ ਨੂੰ ਇੰਨੀ ਕੰਪਲੇਂਟ ਵੀ ਕੀਤੀਆਂ, ਕਿਉਂ ਸਭ ਤੋਂ ਵੱਡੀ ਚੀਜ਼ ਇੱਕ ਹੋਰ ਹੈ, ਜਿਹੜੀ ਇਲੈਕਸ਼ਨ ਜਦੋਂ ਕੋਡ ਲੱਗਿਆ ਹੁੰਦਾ ਉਹ 'ਚ ਕਦੀ ਪੁਲਿਸ ਮੁਲਾਜ਼ਮ ਬਦਲਿਆ ਨਹੀਂ ਜਾਂਦਾ ਹੁੰਦਾ। ਸਾਡੀ ਕੰਪਲੇਂਟ ਕਰਕੇ ਉੱਥੋਂ ਦੇ ਡੀਐਸਪੀ ਵੀ ਬਦਲੇ ਗਏ। ਇਹਦਾ ਮਤਲਬ ਇਲੈਕਸ਼ਨ ਕਮਿਸ਼ਨ ਨੇ ਜੇ ਬਦਲਿਆ ਤਾਂ ਉਹਦਾ ਵੀ ਵੱਡਾ ਕਾਰਨ ਹੋਊਗਾ। ਅਸੀਂ ਉਹ 'ਚ ਆਹੀ ਬੋਲਿਆ ਸੀਗਾ ਕਿ ਜਿਹੜੀ ਗੈਂਗਸਟਰਾਂ ਦੀ ਇਹ ਮਦਦ ਕਰ ਰਹੇ ਨੇ, ਤੇ ਉਹੀ ਸਭ ਤੋਂ ਵੱਡਾ ਕਾਰਨ ਇਹ 'ਚ ਬਣਿਆ। ਕਾਂਗਰਸੀਆਂ ਨੂੰ ਧਮਕਾ ਕੇ।
ਪਰ ਉਦੈਵੀਰ, ਬਹੁਤ ਗੰਭੀਰ ਆਰੋਪ ਲਾ ਰਹੇ ਜੇ। ਤੁਹਾਡਾ ਕਹਿਣਾ ਵਾ ਵੀ ਸਰਕਾਰ ਔਰ ਸਰਕਾਰੀ ਪਾਰਟੀ, ਜਿਹੜੀ ਸੱਤਾਧਿਰ ਪਾਰਟੀ ਆ, ਉਹਦੇ ਕੈਂਡੀਡੇਟ ਨੇ ਕਿਸੇ ਗੈਂਗਸਟਰ ਦੀ ਮਦਦ ਲਈ।
ਬਿਲਕੁਲ ਬਿਲਕੁਲ ਜੀ, ਮੈਂ ਇੱਕ ਲਾਈਵ ਵੀ ਹੋਇਆ ਸੀ, ਮੈਂ ਇੱਕ ਪਿੰਡ ਧਿਆਨਪੁਰ ਹੈ, ਉੱਥੇ ਇਸੇ ਬਦਮਾਸ਼ ਦਾ ਭਰਾ, ਉਹਨੂੰ ਉੱਥੇ ਮੈਂ ਰੋਕ ਕੇ ਕਿ ਇੱਥੇ ਕੀ ਕਰ ਰਹੇ ਹੋ, ਤੇ ਉਹਨੇ ਆਪਣੇ ਮੂੰਹੋਂ ਬੋਲਿਆ ਪੂਰੀ ਵੀਡੀਓ 'ਚ ਕਿ ਇੱਥੇ ਮੈਂ ਮੇਨ ਹੈ ਆਪਣੀ ਪਾਰਟੀ ਦਾ ਬੰਦਾ।
ਹਾਂ। ਹੂੰ ਹੂੰ
ਤਾਂ ਇਹਦਾ ਮਤਲਬ ਆਮ ਆਦਮੀ ਪਾਰਟੀ ਸਿੱਧੇ ਤੌਰ ਤੇ ਗੁੰਡਿਆਂ ਦਾ ਸਾਥ ਲੈ ਰਹੀ ਸੀਗੀ, ਕਿਉਂਕਿ ਸਭ ਤੋਂ ਵੱਡੀ ਗੱਲ ਆਹ ਹੈ ਕਿ ਜਦੋਂ ਸਰਕਾਰ ਹੁੰਦੇ ਇਹਨਾਂ ਕੋਲੋਂ ਜ਼ੋਰ ਨਹੀਂ ਲੱਗ ਪਾ ਰਿਹਾ ਤੇ ਗੁੰਡਿਆਂ ਦਾ ਸਾਥ ਲੈ ਰਹੇ।
ਹੂੰ
ਉੱਥੇ ਸਾਡੇ ਬੂਥ ਨੂੰ, ਸਾਡਾ ਉੱਥੇ ਜਿਹੜਾ ਕਾਂਗਰਸ ਦਾ ਬੂਥ ਲੱਗਿਆ ਸੀ ਉਹ ਪਿੰਡ 'ਚ, ਉਹ ਸ਼ੁਰੂ ਤੋਂ ਕਾਂਗਰਸ ਉਹ ਪਿੰਡ ਨੂੰ ਕੋਈ 300-400 ਵੋਟ ਤੇ ਜਿੱਤਦੀ ਆ ਰਹੀ ਹੈ, ਪਰ ਉਹ ਉੱਥੇ ਜਾ ਕੇ ਉਹਨੇ 5-7 ਗੱਡੀਆਂ ਨਾਲ ਸੀ ਜਾ ਕੇ ਬੂਥ ਵੀ ਪਲਟਾਇਆ, ਸਾਡੀ ਕੁਰਸੀਆਂ ਵੀ ਸਮੇਟਤੀਆਂ। ਫਿਰ ਅਸੀਂ ਜਾ ਕੇ ਪਹੁੰਚੇ ਤੇ ਉੱਥੇ ਵੈਸੇ ਜਿਹੜੀ ਵੋਟ ਪੋਲ ਹੁੰਦੀ ਸੀ ਉਹ 70% ਦੇ ਨੇੜੇ ਹੁੰਦੀ ਸੀ, ਤੇ ਉਸ ਟਾਈਮ ਤੇ 50% ਉਹਦੀ ਵੋਟ ਪੋਲ ਹੋਈ ਹੈ ਉੱਥੇ।
ਹੂੰ। ਸੋ ਕਿੰਨੇ ਕੁ ਪਿੰਡ ਇਹੋ ਜਿਹੇ ਜਿੱਥੇ ਤੁਹਾਨੂੰ ਲੱਗਦਾ ਵਾ ਕਿ ਇਹੋ ਜਿਹੇ ਲੋਕਾਂ ਦਾ ਨੇ VOTING ਨੂੰ ਇਨਫਲੂਐਂਸ ਕੀਤਾ?
ਤੇ ਮੈਂ ਤੁਹਾਨੂੰ ਦਿਖਾ ਵੀ ਦਊਂਗਾ ਜੀ, ਪੁਰਾਣੇ ਜਿਹੜੇ ਹੁੰਦੇ ਸੀਗੇ, ਜਿਹੜੇ ਵੋਟ ਚਾਰਟ ਹੁੰਦੇ ਸੀ ਕਿ ਕਿੰਨੇ ਉਹ ਸੀਗੇ, ਉਹ ਵੱਡੇ ਪਿੰਡ ਜਿਹੜੇ, ਕਿਉਂਕਿ ਸਾਡਾ ਹਲਕਾ ਜਿਹੜਾ ਹੈ ਛੋਟੇ ਛੋਟੇ ਪਿੰਡਾਂ 'ਚ ਵੰਡਿਆ ਹੋਇਆ ਹੈ, ਤਕਰੀਬਨ ਕੋਈ 275 ਪਿੰਡ ਨੇ, ਤੇ ਇਹਨਾਂ 'ਚ ਵੱਡੇ ਪਿੰਡ ਜਿਹੜੇ ਮੰਨੇ ਜਾਂਦੇ ਉਹ ਕੋਈ 1000 ਵੋਟ, 1500 ਵੋਟ, ਇਸ ਹਿਸਾਬ ਨਾਲ ਵੱਡੇ ਪਿੰਡ ਮੰਨੇ ਜਾਂਦੇ ਹੁੰਦੇ।
ਅੰਕੜੇ। ਹੂੰ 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 ਹੂੰ। ਅੱਛਾ।
ਤੇ ਉਹ ਸਭ ਤੋਂ ਪੁਰਾਣੇ ਪਿੰਡ ਮੈਂ ਤੁਹਾਨੂੰ ਨਾਮ ਲਾ ਦੇਣਾ, ਕੋਟਲੀ ਸੂਰਤ ਮੱਲੀ, ਧਿਆਨਪੁਰ, ਰਹੀਮਾਬਾਦ ਤੇ ਆਪਣਾ ਦਰਗਾਬਾਦ।
ਹੂੰ ਹੂੰ ਹੂੰ।
ਇਹ ਮੇਨ ਪਿੰਡ ਸੀਗੇ ਜਿਹੜੇ ਸਭ ਤੋਂ ਵੱਡੇ ਪਿੰਡ ਇੱਥੋਂ ਦੇ ਹੈਗੇ ਆ।
ਅੱਛਾ।
ਉਹਨਾਂ 'ਚ ਸਭ ਤੋਂ ਵੱਧ ਪ੍ਰਭਾਵ ਇਹਨਾਂ ਨੇ ਕੀਤਾ ਬਦਮਾਸ਼ੀ ਕਰਕੇ ਸਾਡੇ ਸਰਪੰਚਾਂ ਨੂੰ, ਕਿਉਂਕਿ ਇਹਨਾਂ ਪਿੰਡਾਂ ਸਾਡੇ ਮੌਜੂਦਾ ਸਰਪੰਚ ਵੀ ਨੇ, ਤੇ ਉਹਨਾਂ ਨੂੰ ਧਮਕਾ ਕੇ ਸਿੱਧੇ ਤੌਰ ਤੇ, ਅਸੀਂ ਪੁਲਿਸ ਨੂੰ ਉਦੋਂ ਵੀ ਦੱਸਿਆ, ਉਹਨਾਂ ਨੂੰ ਧਮਕਾ ਕੇ ਤੇ ਕਿ ਉਸ
ਅੱਛਾ। ਤੇ ਇਹਦੇ ਬਾਰੇ ਹੁਣ ਕੀ ਕਾਰਵਾਈ, ਕੋਈ ਕਾਰਵਾਈ ਕਰੋਗੇ ਇਹਦੇ ਬਾਰੇ?
ਵੇਖੋ ਜੀ, ਸਰਕਾਰ ਨੇ, ਮੈਂ ਇੱਕ ਹੋਰ ਚੀਜ਼ ਸੀਗੀ, ਜਦੋਂ ਰਾਤ ਦੇ ਟਾਈਮ ਮੈਂ ਫੜਿਆ ਸੀਗਾ 2500 ਪੇਟੀਆਂ ਸ਼ਰਾਬ ਦੀਆਂ ਮੈਂ ਫੜੀਆਂ ਰਾਤੀ ਜਾ ਕੇ।
ਮੈਂ ਉਹਦਾ ਜ਼ਿਕਰ ਵੀ ਕੀਤਾ ਹੁਣੇ। ਹਾਂ।
ਹਾਂਜੀ, ਤੇ ਉੱਥੇ ਜਾ ਕੇ ਮੈਂ ਉਹ ਫੜਿਆ ਤੇ ਇੱਕ ਕਾਂਗਰਸ ਪਾਰਟੀ ਦਾ ਬੰਦਾ ਸੀਗਾ, ਉਹਦੇ ਕੋਲ ਕੋਈ ਮੈਨੂੰ ਲੱਗਦਾ 20 ਪੇਟੀਆਂ ਫੜੀਆਂ ਗਈਆਂ ਸੀ ਤੇ ਉਹਦੇ ਤੇ ਮੈਨੂੰ ਲੱਗਦਾ ਅੱਧੇ ਘੰਟੇ ਦੇ ਅੰਦਰ ਪਰਚਾ ਹੋ ਗਿਆ ਸੀ। ਪਰ ਇੱਥੇ 2500 ਪੇਟੀ ਫੜੀ ਗਈ ਤੇ ਅਜੇ ਤੱਕ ਉਹ ਦੋਵੇਂ ਟਰੱਕ ਘਣੀਏ ਕੇ ਬਾਂਗਰ ਦੇ ਥਾਣੇ 'ਚ ਖੜੇ ਹੋਏ ਆ, ਅਜੇ ਤੱਕ ਪਰਚਾ ਨਹੀਂ ਲਿਖਿਆ ਗਿਆ, ਅਜੇ ਤੱਕ ਸਟੇਟਮੈਂਟ ਤੇ ਕੋਈ ਐਕਸ਼ਨ ਨਹੀਂ ਕੀਤਾ ਗਿਆ। ਇਹਦਾ ਮਤਲਬ ਸਰਕਾਰ ਆਪੇ ਕਰ ਰਹੀ ਸੀ। ਜਿਹੜੀ ਉਹ 2500 ਪੇਟੀ ਸੀ, ਉਹ ਤਕਰੀਬਨ ਕੋਈ 1 ਕਰੋੜ ਰੁਪਏ ਦੀ ਸ਼ਰਾਬ ਸੀਗੀ ਤੇ ਅਜੇ ਤੱਕ ਉੱਤੇ ਐਕਸ਼ਨ ਨਹੀਂ ਹੋ ਪਾ ਰਿਹਾ।
ਇਸ ਤੋਂ ਇਲਾਵਾ ਤੁਹਾਨੂੰ ਲੱਗਦਾ ਵਾ ਵੀ ਅਕਾਲੀ ਦਲ ਦੀ ਵੋਟ ਜਿਹੜੀ ਆ, ਕਿਉਂਕਿ ਅਕਾਲੀ ਦਲ ਇਹ ਚੋਣ ਦੇ ਵਿੱਚ ਨਹੀਂ ਸੀ, ਉਹਨਾਂ ਦੀ ਵੋਟ ਵੀ ਆਮ ਆਦਮੀ ਪਾਰਟੀ ਨੂੰ ਸ਼ਿਫਟ ਹੋਈ ਹੈ? ਕਿਉਂਕਿ ਸੁੱਚਾ ਸਿੰਘ ਲੰਗਾਹ ਦੇ ਕੁਝ ਮੈਸੇਜੇਸ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਆ, ਜਿੱਥੇ ਉਹ ਸ਼ਰੇਆਮ ਕਹਿ ਰਹੇ ਆ ਕਿ ਉਹਨਾਂ ਨੇ ਗੁਰਦੀਪ ਸਿੰਘ ਰੰਧਾਵਾ ਦੀ ਮਦਦ ਕੀਤੀ ਹੈ।
ਬਿਲਕੁਲ ਜੀ, ਉਹਨਾਂ ਨੇ ਕਿਹਾ ਸੀਗਾ ਕਿ ਵੱਡੇ ਦੁਸ਼ਮਣ ਨੂੰ ਹਰਾਉਣ ਲਈ ਛੋਟੇ ਦੁਸ਼ਮਣ ਦਾ ਸਾਥ ਦੇਣਾ ਪਊ। ਅਕਾਲੀ ਦਲ ਨੇ ਸ਼ਰੇਆਮ ਵੋਟਾਂ ਪਾਈਆਂ। ਪਰ ਇਹ 'ਚ ਇੱਕ ਹੋਰ ਚੀਜ਼ ਸੀਗੀ ਕਿ ਸਾਡੀ ਜਿਹੜੀ ਵੋਟ ਸੀਗੀ 2022 ਚ, 2024 ਵਾਲੀ ਐਮਪੀ ਇਲੈਕਸ਼ਨ ਚ, ਉਹ ਚ ਸਾਡੀ ਵੋਟ ਸੀ ਜਿਹੜੀ ਉਹ 50,000 ਤੇ ਟਿਕੀ ਹੋਈ ਸੀ। ਮਤਲਬ ਉਹਨੂੰ ਅਸੀਂ ਆਪਣੀ ਪੈਟ ਵੋਟ ਮੰਨ ਕੇ ਚੱਲੀਦਾ ਹਲਕੇ ਡੇਰਾ ਬਾਬਾ ਨਾਨਕ ਚ, ਪਰ ਇਸ ਵਾਰੀ ਉਹ ਵੋਟ 54,000 ਸਾਡੀ 4000 ਪਲੱਸ ਹੋਈ ਹੈ ਪਿਛਲੀ ਵਾਰੀ ਨਾਲੋਂ। ਤੇ ਇੰਨਾ ਕੁ ਜਿਹੜਾ ਇਨਫਲੂਐਂਸ ਸਰਕਾਰ ਦਾ ਹੋਊਗਾ, ਜਿਮਨੀ ਚੋਣ ਲੜ ਕੇ ਜੇ ਅਸੀਂ ਇੱਥੇ ਤੱਕ ਪਹੁੰਚ ਗਏ, ਇਹਨਾਂ ਦਾ ਧੂੰਆਂ ਕਢਾਤਾ ਸੀ ਇਲੈਕਸ਼ਨ 'ਚ, ਉਹੀ ਬੜੀ ਵੱਡੀ ਚੀਜ਼ ਹੈ ਸਾਡੇ ਲਈ।
ਜਿਹੜੀਆਂ ਤੁਸੀਂ ਗੱਲਾਂ ਕਰ ਰਹੇ ਜੇ, ਖਾਸ ਕਰਕੇ ਜਿਹੜਾ ਤੁਸੀਂ ਕਿਹਾ ਵੀ ਕੋਈ ਗੈਂਗਸਟਰਸ ਦਾ ਸਾਥ ਲਿਆ ਔਰ ਸ਼ਰਾਬ ਵੰਡੀ ਗਈ ਉੱਥੇ, ਇਹਦੇ ਬਾਬਤ ਹੁਣ ਕੋਈ ਕਾਰਵਾਈ ਕਰੋਗੇ ਤੁਸੀਂ? ਕੀ ਪਲਾਨ ਕਰ ਰਹੇ ਜੇ ਇਲੈਕਸ਼ਨ ਪਟੀਸ਼ਨ ਫਾਈਲ ਕਰਨ ਨੂੰ ਜਾਂ ਤੁਸੀਂ ਇਲੈਕਸ਼ਨ ਕਮਿਸ਼ਨ ਤੱਕ ਪਹੁੰਚ ਕਰੋਗੇ?
ਵੇਖੋ ਜੀ, ਕੋਈ ਹੱਲ ਨਹੀਂ ਹੁੰਦਾ ਇਸ ਚੀਜ਼ ਦਾ। ਇਹ ਮੈਨੂੰ ਲੱਗਦਾ ਸਾਡੇ ਦੇਸ਼ ਦਾ ਜਿਹੜਾ ਪੂਰਾ ਸਿਸਟਮ ਹੀ ਇੰਨਾ ਧੁੰਦਲਾ ਹੋ ਗਿਆ ਕਿ ਕੁਝ ਵੇਖ ਨਹੀਂ ਪਾਉਂਦੇ। ਜਦੋਂ ਕੋਈ ਚੀਜ਼ ਕਰਨੀ ਚਾਹੀਏ, ਅੱਜ ਜੇ ਸਾਡੀਆਂ ਪੰਚਾਇਤਾਂ ਸੀਗੀਆਂ, ਸਾਡੀ ਪੰਚਾਇਤਾਂ 'ਚ ਉਦੋਂ ਵੀ ਆਹੀ ਹੋਇਆ, ਜਿਹੜੇ ਭਗਵਾਨਪੁਰ ਵਾਲਾ ਜ਼ੋਨ ਸੀਗਾ, ਉੱਥੇ ਸਾਡੇ ਸਾਰੇ ਬੰਦਿਆਂ ਦੇ ਜਿਹੜੇ ਕਾਗਜ਼ ਕੈਂਸਲ ਕੀਤੇ ਗਏ ਸੀ। ਇਹਦਾ ਮਤਲਬ ਕਿ ਸਿੱਧਾ ਸਾਥ ਦਿੱਤਾ ਜਾ ਰਿਹਾ। ਸਾਡੇ ਪੁਰਾਣੇ ਪੈਟ ਪਿੰਡ ਰਹੇ ਨੇ ਸਭ ਤੋਂ ਵੱਧ ਇਹਨਾਂ ਸਾਡੇ ਨਾਲ ਹੀ ਲੱਗਦੇ ਪਿੰਡ, 2-2 ਕਿਲੋਮੀਟਰ ਤੇ ਪਿੰਡ ਹੈ ਸਾਰੇ, ਉਹਨਾਂ ਤੇ ਜਦੋਂ ਉੱਥੋਂ ਉਦੋਂ ਨਹੀਂ ਕਾਰਵਾਈ ਹੋਈ ਕੋਈ, ਤੇ ਅੱਜ ਮੈਂ ਆਸ ਨਹੀਂ ਕੋਈ ਕਰਦਾ, ਕਿਉਂਕਿ ਜੇ 1 ਕਰੋੜ ਰੁਪਏ ਦੀ ਸ਼ਰਾਬ ਫੜਾ ਕੇ ਵੀ ਅਜੇ ਤੱਕ ਥਾਣੇ 'ਚ ਕੁਝ ਹੋਇਆ ਨਹੀਂਗਾ, ਤੇ ਮੈਂ ਏਡੀ ਵੱਡੀ ਇਲੈਕਸ਼ਨ ਦੀ ਜੇ ਕੰਪਲੇਂਟ ਕਰ ਵੀ ਦੂੰਗਾ ਤੇ ਕੁਝ ਨਹੀਂ ਹੋਣਾ।
ਮੈਂ ਜੋ ਹੋਇਆ ਵਾ, ਇਹਨੂੰ ਆਬਵੀਅਸਲੀ ਬਹੁਤ ਮੰਦਭਾਗਾ ਵਾ, ਇਹਨੂੰ ਕੋਈ ਜਸਟੀਫਾਈ ਨਹੀਂ ਕਰ ਸਕਦਾ, ਪਰ ਬਹੁਤ ਲੋਕਾਂ ਦਾ ਇਹ ਮੰਨਣਾ ਵਾ ਕਿ ਇਹੋ ਹੀ ਕੁਝ ਕਾਂਗਰਸ ਤੇ ਅਕਾਲੀ ਸਰਕਾਰਾਂ ਵੇਲੇ ਹੁੰਦਾ ਰਿਹਾ।
ਮੇਰੀ ਗੱਲ ਸੁਣੋ ਜੀ, ਅੱਜ ਜੇ ਮੈਂ ਆਵਾਜ਼ ਚੁੱਕਦਾ, ਅੱਜ ਜੇ ਮੈਂ ਜਾ ਕੇ ਟਰੱਕ ਫੜਦਾ, ਅੱਜ ਜੇ ਮੈਂ ਜਾ ਕੇ ਗੈਂਗਸਟਰਾਂ ਨੂੰ ਸੜਕਾਂ ਤੇ ਰੋਕਦਾ, ਸੜਕਾਂ ਤੇ ਭਜਾਉਣਾ ਗੈਂਗਸਟਰਾਂ ਨੂੰ, ਤੇ ਉਦੋਂ ਜਿਹੜੇ ਅੱਜ ਦਲੇਰ ਬਣਦੇ ਆ, ਤੇ ਜੇ ਅਸੀਂ ਕਰਦੇ ਸੀ ਤੇ ਇਹ ਉਸ ਟਾਈਮ ਤੇ ਇਹ ਕਿੱਥੇ ਸੀਗੇ? ਇਹ ਉਸ ਟਾਈਮ ਤੇ ਸਾਡਾ ਉਮੀਦਵਾਰ ਸਾਡੀ ਪਾਰਟੀ ਚ ਹੁੰਦਾ ਸੀ, ਉਦੋਂ ਕਿਉਂ ਨਹੀਂ ਆਵਾਜ਼ ਚੁੱਕੀ ਗਈ ਇਹਨਾਂ ਤੋਂ? ਅੱਜ ਜਦੋਂ ਦੂਜੀਆਂ ਪਾਰਟੀਆਂ ਜਾ ਕੇ ਇਲੈਕਸ਼ਨ ਲੜਨੀ ਹੁੰਦੀ ਹੈ ਤੇ ਬਸ ਸਟੇਜ ਤੇ ਖੜ ਕੇ ਬੋਲਣ ਨੂੰ ਸੌਖਾ ਲੱਗਦਾ ਕਿ ਮੈਂ ਤੇ ਐਂ ਕਰਤਾ, ਉਹ ਕਰਤਾ, ਪਰ ਉਦੋਂ ਜੇ ਆਵਾਜ਼ ਨਹੀਂ ਚੁੱਕੀ ਗਈ ਤੇ ਅੱਜ ਸਾਡੇ ਬਾਰੇ ਖਿਲਾਫ ਬੋਲਣ ਦਾ ਵੀ ਇਹਨਾਂ ਦਾ ਬਣਦਾ ਨਹੀਂ ਕੁਝ।
Sure. Udayveer, thank you very much. ਬਿਲਕੁਲ ਸਹੀ ਗੱਲ ਹੈ ਕਿ two wrongs don't make one right. ਜੇ ਪਹਿਲੋਂ ਵੀ ਹੁੰਦਾ ਰਿਹਾ ਵਾ ਤੇ ਉਦੋਂ ਆਵਾਜ਼ ਚੁੱਕਣੀ ਚਾਹੀਦੀ ਸੀ ਔਰ ਜੇ ਅੱਜ ਹੋ ਰਿਹਾ ਤੇ ਬਹੁਤ ਗਲਤ ਹੈ। Thank you, thank you, Udayveer.